ਇਹ ਪਾਣੀ ਰੱਬਾ ਮੇਰਿਆ ਹਰ ਨਸਲ ਨੂੰ ਹੈ ਚਾਹੀਦਾ, ਇਨਸਾਨ, ਪੰਛੀ, ਜਾਨਵਰ, ਰੁੱਖ ਅਤੇ ਫਸਲ ਨੂੰ ਹੈ ਚਾਹੀਦਾ। ਪਾਣੀ ਹੀ ਬਚਾਉਂਦਾ ਠੰਡ ਤੜਫਦਿਆਂ ਬੁੱਲ੍ਹਾਂ ਨੂੰ, ਪਾਣੀ ਹੀ ਤਾਂ ਚਾਹੀਦਾ ਹੈ ਖਿੜਨ ਲਈ ਫੁੱਲਾਂ ਨੂੰ। ਜੰਮਦੇ ਦੇ ਮੂੰਹ ਪਾਣੀ, ਪਾਣੀ ਮਰਦੇ ਦੇ ਮੂੰਹ ਪੈਂਦਾ, ਫੱਟੜ ਦੇ ਮੂੰਹ ਪਾਣੀ, ਪਾਣੀ ਡਰਦੇ ਦੇ ਮੂੰਹ ਪੈਂਦਾ। ਅੰਤਾਂ ਦੀ ਪਿਆਸ ਨੂੰ ਵੀ ਪਾਣੀ ਪੀ ਬੁਝਾਈਦਾ। ਇਹ ਪਾਣੀ ਰੱਬਾ ਮੇਰਿਆ ਹਰ ਨਸਲ ਨੂੰ ਹੈ ਚਾਹੀਦਾ। ਪਾਣੀ ਨਾਲ ਖਿੜੀ ਹਰ ਪਾਸੇ ਹਰਿਆਲੀ ਏ, ਪਾਣੀਆਂ ਦੀ ਚਮਕ ਨਾਲ ਖਿੜੀ ਸੂਰਜ ਦੀ ਲਾਲੀ ਏ। ਪਾਣੀ ਫੁੱਟ ਝਰਨਿਆਂ ਚੋਂ ਨਦੀਆਂ ਚ ਆਉਂਦਾ ਹੈ, ਪਾਣੀ ਦਰਿਆ, ਝੀਲਾਂ ਤੇ ਸਮੁੰਦਰ ਬਣਾਉਂਦਾ ਹੈ। ਇਸ ਜਿਸਮ ਤੋਂ ਖਾਕ ਬਣ ਪਾਣੀ 'ਚ ਸਮਾਈਦਾ। ਇਹ ਪਾਣੀ ਰੱਬਾ ਮੇਰਿਆ ਹਰ ਨਸਲ ਨੂੰ ਹੈ ਚਾਹੀਦਾ। ਸਰੋਵਰਾਂ ਦਾ ਪਾਣੀ ਦੁੱਖ ਦੂਰ ਕਰੇ ਰੋਗੀਆਂ ਦੇ, ਪਾਣੀ ਏ ਪਵਿੱਤਰ ਸਭ ਦੁੱਖ ਹਰੇ ਰੋਗੀਆਂ ਦੇ। ਪਾਣੀ ਹੀ ਤਾਂ ਪੱਟਾ ਬਣੇ ਮੱਥੇ ਤੇ ਬਿਮਾਰਾਂ ਦਾ, ਪਾਣੀ ਹੀ ਤਾਂ ਝਗੜਾ ਹੈ ਮੌਜੂਦਾ ਸਰਕਾਰਾਂ ਦਾ। ਪਾਣੀ ਹੀ ਤਾਂ ਸਾਥੀ ਬਣੇ ਖਾਣ ਲਈ ਦਵਾਈ ਦਾ। ਇਹ ਪਾਣੀ ਰੱਬਾ ਮੇਰਿਆ ਹਰ ਨਸਲ ਨੂੰ ਹੈ ਚਾਹੀਦਾ। ਪਹਿਲਾਂ ਪਾਣੀ ਉਜਾੜ ਦਿੱਤਾ, ਪਹਿਲਾਂ ਉਜਾੜ ਦਿੱਤਾ ਪਾਣੀ ਸਿਆਸੀ ਚੋਰਾਂ ਨੇ, ਬਚਦਾ ਉਜਾੜ ਦੇਣਾ ਨਿੱਤ ਹੁੰਦੇ ਡੂੰਘੇ ਬੋਰਾਂ ਨੇ। ਦੁਰਵਰਤੋਂ ਪਾਣੀ ਦੀ ਉਜਾੜਾ ਵੱਡਾ ਪਾਵੇਗੀ, ਆਉਣ ਵਾਲੀ ਨਸਲ ਲਈ ਸੰਕਟ ਲਿਆਵੇਗੀ। ਪਾਣੀ ਨੂੰ ਬਚਾਉਣ ਲਈ ਹੱਲਾ ਆਪਾਂ ਮਾਰੀਏ, ਆਉਣੀ ਜੋ ਤਬਾਹੀ ਉਹਨੂੰ ਪਹਿਲਾਂ ਹੀ ਵਿਚਾਰੀਏ। ਮਸਲਾ ਜੋ ਸਾਂਝਾ ਹੋਵੇ ਮਿਲ ਕੇ ਸੁਲਝਾਈਦਾ। ਇਹ ਪਾਣੀ ਰੱਬਾ ਮੇਰਿਆ ਹਰ ਨਸਲ ਨੂੰ ਹੈ ਚਾਹੀਦਾ। ਗੁਰਬਾਣੀ ਵਡਿਆਉਂਦੀ ਪਾਣੀ ਦੀ ਵਡਿਆਈ ਨੂੰ, ਪਾਣੀ ਹੀ ਬਚਾਈ ਬੈਠਾ ਇਸ ਧਰਤ ਲੋਕਾਈ ਨੂੰ। ਰੰਗ, ਜਾਤ, ਧਰਮ ਨਾ ਨਸਲ ਹੈ ਪਾਣੀ ਦੀ, ਇਹ ਸਭਨਾਂ ਦਾ ਸਾਂਝਾ ਨਾਲੇ ਸਾਂਝ ਗੁਰਬਾਣੀ ਦੀ। ਪਾਣੀ ਜਿਹਾ ਅਮੁੱਲਾ ਤੱਤ ਰਾਜ ਅਜਾਈਂ ਨਹੀਂ ਗਵਾਈਦਾ। ਇਹ ਪਾਣੀ ਰੱਬਾ ਮੇਰਿਆ ਹਰ ਨਸਲ ਨੂੰ ਚਾਹੀਦਾ। ਇਹ ਪਾਣੀ ਰੱਬਾ ਮੇਰਿਆ ਹਰ ਨਸਲ ਨੂੰ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।